ਸਤਿ ਸ੍ਰੀ ਅਕਾਲ ਜੀ, ਆਪਾਂ ਬਣਾਵਾਂਗੇ ਮੈਗੀ। ਮੈਗੀ ਤਾਂ ਬਹੁਤ ਤਰ੍ਹਾਂ ਦੀ ਬਣਾਈ ਜਾਂਦੀ ਹੈ, YouTube ਤੇ ਵੀਡੀਓ ਬਹੁਤ ਜ਼ਿਆਦਾ ਚੜ੍ਹੀਆਂ ਹੋਈਆਂ ਨੇ, ਪਰ ਆਪਾਂ ਉਬਾਲ ਕੇ ਬਣਾਵਾਂਗੇ। ਪਾਣੀ ਗਰਮ ਰੱਖ ਲਿਆ ਵਾ, ਚੀਜ਼ਾਂ ਸਾਰੀਆਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਈਆਂ ਸੀ। ਹੁਣ ਆਪਾਂ ਆਲੂ ਚੀਰਾਂਗੇ, ਪਿਆਜ਼ ਚੀਰਾਂਗੇ। ਆਪਾਂ ਹੁਣ ਮੈਗੀ ਉਬਾਲਣੇ ਰੱਖਾਂਗੇ, ਪਾਣੀ ਉਬਲ ਗਿਆ ਵਾ। ਇਹਨੂੰ 2-3 ਮਿੰਟ ਵਾਸਤੇ ਉਬਲਣ ਵਾਸਤੇ ਰੱਖ ਦਾਂਗੇ। ਹੁਣ ਆਪਾਂ ਉਹਦੇ ਤੇ ਪੀਸ ਕਰ ਲਵਾਂਗੇ। ਆਲੂ ਤੇ ਪਿਆਜ਼ ਆਪਾਂ ਧੋ ਕੇ ਰੱਖ ਲਏ ਸੀ, ਛਿੱਲ ਲਏ ਸੀ। ਓਨੀ ਦੇਰ ਹੁਣ ਆਪਾਂ ਤੇਲ ਗਰਮ ਰੱਖ ਲੈਂਦੇ ਆ। ਤੇਲ ਗਰਮ ਰੱਖ ਲਿਆ ਵਾ, ਓਨੀ ਦੇਰ ਤੇਲ ਹੋ ਜਾਊਗਾ। ਆਪਾਂ ਤੇਲ ਗਰਮ ਹੋ ਗਿਆ ਤਾਂ ਹੁਣ ਵਿੱਚ ਆਪਾਂ ਪਾਵਾਂਗੇ ਆਲੂ ਵਗੈਰਾ। ਹੁਣ ਆਪਾਂ ਪਾਵਾਂਗੇ ਮਸਾਲੇ ਲੋੜ ਅਨੁਸਾਰ, ਜੀਰਾ, ਥੋੜ੍ਹੀ ਜਿਹੀ ਮਿਰਚ ਪਾਊਡਰ, ਥੋੜ੍ਹਾ ਸਾ ਨਮਕ, ਥੋੜ੍ਹਾ ਜਿਹਾ ਹਲਦੀ ਪਾਊਡਰ। ਤੇ ਇਹਨੂੰ ਸਾਰੇ ਨੂੰ ਮਿਕਸ ਕਰ ਲਵਾਂਗੇ। ਇਹਨੂੰ 5-10 ਮਿੰਟ ਆਪਾਂ ਸੇਕ ਲਵਾ ਲਵਾਂਗੇ। ਆਪਾਂ ਮੈਗੀ ਉਬਾਲਣੇ ਰੱਖੀ ਸੀ, ਉਹ ਹੁਣ ਆਪਾਂ ਰੱਖ ਲਵਾਂਗੇ ਇੱਕ ਬੋਟੀ 'ਚ ਪਾ ਕੇ। ਇਹਦਾ ਪਾਣੀ ਨਿਚੜ ਜੂਗਾ। ਓਨੀ ਦੇਰ ਆਪਾਂ ਜਿਹੜੇ ਰੱਖੇ ਆਲੂ, ਮਟਰ, ਉਹ ਸਾਰਾ ਕੁਝ ਹੋ ਜੂਗਾ, ਫਿਰ ਆਪਾਂ ਇਹਨੂੰ ਵਿੱਚ ਪਾ ਦੇਵਾਂਗੇ। ਆਪਾਂ ਮਸਾਲੇ ਜਿਹੜੇ ਮੈਗੀ ਵਾਲੇ ਹੈਗੇ ਸੀ, ਉਹ ਵਿੱਚ ਨਹੀਂ ਪਹਿਲਾਂ ਪਾਏ ਸੀ, ਉੱਤੋਂ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਆਪਾਂ ਵਿੱਚ ਮੈਗੀ ਪਾ ਦਾਂਗੇ ਜਿਹੜੀ ਉਬਾਲ ਕੇ ਰੱਖੀ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਮੈਗੀ ਮੇਰੀ ਬਹੁਤ ਸਵਾਦ ਬਣੀ ਹੋਊਗੀ। ਤੁਸੀਂ ਸਾਰਾ ਕੁਝ ਮਿਕਸ ਕਰ ਦਿੰਦੇ, ਮੈਂ ਕਦੇ ਮਿਕਸ ਨਹੀਂ ਕਰਿਆ। ਮੈਂ ਮੈਗੀ ਨੂੰ ਅਲੱਗ ਬਣਾਉਂਦੀ ਹਾਂ ਉਬਾਲ ਕੇ ਤੇ ਤੜਕੇ ਨੂੰ ਅਲੱਗ। ਤੇ ਆਪਾਂ ਹੁਣ ਖਾ ਕੇ ਦੇਖਾਂਗੇ ਕਿਸ ਤਰ੍ਹਾਂ ਬਣੀ ਆ। ਮੈਂ ਆਪਦੀ ਗੁੜੀਆ ਨੂੰ ਮੈਗੀ ਟੇਸਟ ਕਰਵਾਉਣ ਲੱਗੀ ਹਾਂ। ਖਾ ਕੇ ਦੇਖਿਓ ਬੇਟਾ। ਕਿਸ ਤਰ੍ਹਾਂ ਬਣੀ ਆ ਬੇਟਾ?
ਬਹੁਤ ਸਵਾਦ ਬਣੀ ਆ। ਮੇਰੀ ਮੰਮਾ ਦੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣੀ।
ਮੇਰੇ ਤਰੀਕੇ ਨਾਲ ਮੈਗੀ ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਕਿਸ ਤਰ੍ਹਾਂ ਬਣੀ ਹੈ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਲੱਗੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।